ਸਤਿਗੁਰੂ ਕਬੀਰ ਜੀ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਕੱਢੀਆਂ ਜਾ ਰਹੀਆਂ ਹਨ ਪ੍ਰਭਾਤ ਫੇਰੀਆਂ। ਸਤਿਗੁਰੂ ਕਬੀਰ ਸੇਵਕ ਸਭਾ, ਨਵੀਂ ਆਬਾਦੀ ਪੁੰਦਰ, ਜੀਟੀ ਰੋਡ ਬਟਾਲਾ ਵੱਲੋਂ ਸਤਿਗੁਰੂ ਕਬੀਰ ਜੀ ਦੇ ਪ੍ਰਕਾਸ਼ ਦਿਹਾੜੇ, ਜੋ ਕਿ ਗਿਆਰਾਂ ਛੇ ਵੀਹ ਸੌ ਪੱਚੀ ਨੂੰ ਆ ਰਿਹਾ ਹੈ, ਉਸੇ ਦੇ ਸੰਬੰਧ ਵਿੱਚ ਵੱਖ-ਵੱਖ ਸਭਾਵਾਂ ਕਮੇਟੀਆਂ ਵੱਲੋਂ ਇਕੱਤੀ ਪੰਜ ਵੀਹ ਸੌ ਪੱਚੀ ਤੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਅੱਜ ਦੀ ਪ੍ਰਭਾਤ ਫੇਰੀ ਸ਼੍ਰੀ ਅੰਮ੍ਰਿਤ ਲਾਲ ਭਗਤ ਹੈਲਥ ਕੇਅਰ ਸੈਂਟਰ, ਨਵੀਂ ਆਬਾਦੀ ਪੁੰਦਰ, ਜੀਟੀ ਰੋਡ ਬਟਾਲਾ ਵਿਖੇ ਕਮੇਟੀ ਪ੍ਰਧਾਨ ਸ਼੍ਰੀ ਓਮ ਪ੍ਰਕਾਸ਼ ਜੀ ਦੀ ਅਗਵਾਈ ਵਿੱਚ ਪਹੁੰਚੀ। ਪਰਿਵਾਰ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸੰਗਤਾਂ ਨੇ ਬਾਣੀ ਦਾ ਗੁਣਗਾਨ ਕੀਤਾ ਤੇ ਸ਼ਬਦ ਗਾਇਨ ਵੀ ਕੀਤਾ। ਉਪਰੰਤ ਸ਼੍ਰੀ ਅੰਮ੍ਰਿਤ ਲਾਲ ਭਗਤ ਜੀ ਨੇ ਸੰਗਤਾਂ ਦਾ ਧੰਨਵਾਦ ਕੀਤਾ ਤੇ ਸਾਰਿਆਂ ਨੂੰ ਸਤਿਗੁਰੂ ਕਬੀਰ ਜੀ ਦੀ ਸਿੱਖਿਆਵਾਂ ਤੇ ਚੱਲਣ ਲਈ ਸੰਦੇਸ਼ ਦਿੱਤਾ। ਪ੍ਰਧਾਨ ਸ਼੍ਰੀ ਓਮ ਪ੍ਰਕਾਸ਼ ਜੀ ਨੇ ਮਿਤੀ ਦਸ ਛੇ ਵੀਹ ਸੌ ਪੱਚੀ ਨੂੰ ਨਿਕਲਣ ਵਾਲੇ ਨਗਰ ਕੀਰਤਨ 'ਚ ਸ਼ਾਮਿਲ ਹੋਣ ਦੀ ਬੇਨਤੀ ਕੀਤੀ। ਇਸ ਮੌਕੇ ਅੱਜ ਦੇ ਇਸ ਪ੍ਰਭਾਤ ਫੇਰੀ ਵਿੱਚ ਸ਼੍ਰੀ ਮੋਹਨ ਲਾਲ ਭਗਤ, ਸ਼੍ਰੀ ਸੁਰਿੰਦਰਪਾਲ ਭਗਤ, ਮਾਸਟਰ ਕੰਸਰਾਜ ਭਗਤ, ਮਹਿੰਦਰਪਾਲ ਭਗਤ, ਰਜੇਸ਼ ਕੁਮਾਰ ਭਗਤ, ਮੱਖਣ ਲਾਲ ਭਗਤ, ਬਨਾਰਸੀ ਲਾਲ ਭਗਤ, ਸ਼ੀਲੋ ਦੇਵੀ, ਕਾਂਤਾ ਦੇਵੀ, ਅਵਤਾਰ ਕੌਰ, ਰਜਨੀ ਵਾਕਾ, ਰਚਨਾ ਦੇਵੀ, ਰਾਣੀ ਦੇਵੀ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਸਤਿਕਾਰਯੋਗ ਛਿਆਨਵੇਂ ਸਾਲਾ ਬਜ਼ੁਰਗ ਸ਼੍ਰੀ ਪੂਰਨ ਚੰਦ ਭਗਤ ਅਤੇ ਹੋਰ ਬਹੁਤ ਸਾਰੀਆਂ ਸੰਗਤਾਂ ਸ਼ਾਮਿਲ ਹੋਈਆਂ। ਆਓ ਤੁਹਾਨੂੰ ਕੁਝ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਬੋਲੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਬੋਲੇ ਸ਼੍ਰੀ ਕਾਸ਼ੀ ਗੁਰੂ ਧਾਮ ਕੀ ਜੈ। ਬੋਲੇ ਸ਼੍ਰੀ ਮਗਰ ਗੁਰੂ ਧਾਮ ਕੀ ਜੈ। ਸਾਹਿਬ ਬੰਦਗੀ, ਸਾਹਿਬ ਬੰਦਗੀ, ਸਾਹਿਬ ਬੰਦਗੀ। ਕਬੀਰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬਹੁਤ ਬਹੁਤ ਧੰਨਵਾਦ। ਆਈ ਹੋਈ ਸੰਗਤ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਜੈ ਕਬੀਰ, ਧੰਨ ਕਬੀਰ।
ਜੀ ਉਦੋਂ ਮੇਰਾ ਰਾਮ ਵਿਸਰੇ, ਜੀ ਉਦੋਂ ਮੇਰਾ ਰਾਮ ਵਿਸਰੇ, ਜੀ ਉਦੋਂ ਮੇਰਾ ਰਾਮ ਵਿਸਰੇ, ਜੀ ਉਦੋਂ ਮੇਰਾ ਰਾਮ ਵਿਸਰੇ। ਜਦੋਂ ਧਾਗਾ ਮੈਂ ਪਰੋਵਾਂ ਮਾਏ ਮੇਰੀਏ, ਉਦੋਂ ਮੇਰਾ ਰਾਮ ਵਿਸਰੇ। ਜਦੋਂ ਧਾਗਾ ਮੈਂ ਪਰੋਵਾਂ ਮਾਏ ਮੇਰੀਏ, ਉਦੋਂ ਮੇਰਾ ਰਾਮ ਵਿਸਰੇ।
ਜਦੋਂ ਧਾਗਾ ਮੈਂ ਪਰੋਵਾਂ ਮਾਏ ਮੇਰੀਏ, ਉਦੋਂ ਮੇਰਾ ਰਾਮ ਵਿਸਰੇ। ਜਦੋਂ ਧਾਗਾ ਮੈਂ ਪਰੋਵਾਂ ਮਾਏ ਮੇਰੀਏ, ਉਦੋਂ ਮੇਰਾ ਰਾਮ ਵਿਸਰੇ।
ਮੁਸ ਮੁਸ ਰੋਵੇ ਕਬੀਰ ਜੀ ਕੀ ਮਾਈ, ਮੁਸ ਮੁਸ ਰੋਵੇ ਕਬੀਰ ਜੀ ਕੀ ਮਾਈ।
ਮੁਸ ਮੁਸ ਰੋਵੇ ਕਬੀਰ ਜੀ ਕੀ ਮਾਈ, ਮੁਸ ਮੁਸ
ਰੋਵੇ ਕਬੀਰ ਜੀ ਕੀ ਮਾਈ। ਤੇਰੇ ਬਾਰਿਕ ਕੈਸੇ ਜੀਵੇ ਰਘੁਰਾਈ, ਏ ਬਾਰਿਕ ਕੈਸੇ ਜੀਵੇ ਰਘੁਰਾਈ। ਏ ਬਾਰਿਕ ਕੈਸੇ ਜੀਵੇ ਰਘੁਰਾਈ। ਏ ਬਾਰਿਕ ਕੈਸੇ ਜੀਵੇ ਰਘੁਰਾਈ।
ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਮੈਂ ਓਮ ਪ੍ਰਕਾਸ਼, ਸੰਗਤਾਂ ਦੇ ਚਰਨਾਂ ਦਾ ਦਾਸ, ਸਤਿਗੁਰੂ ਕਬੀਰ ਧਰਮਸ਼ਾਲਾ ਨਵੀਂ ਆਬਾਦੀ ਭੁੰਦਰ ਔਰ ਸਤਿਗੁਰੂ ਕਬੀਰ ਸੇਵਕ ਸਭਾ ਦੇ ਮੁੱਖ ਸੇਵਾਦਾਰ ਦੇ ਤੌਰ ਤੇ, ਸਤਿਗੁਰੂ ਜੀਓ, ਜੋ ਸ਼੍ਰੋਮਣੀ ਸੰਤ ਬੰਦੀ ਛੋੜ ਸ੍ਰੀ ਸਤਿਗੁਰੂ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਗਿਆਰਾਂ ਜੂਨ ਨੂੰ ਆ ਰਿਹਾ ਹੈ, ਉਸ ਦੇ ਸੰਬੰਧ ਵਿੱਚ ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਮਿਤੀ ਇਕੱਤੀ ਮਈ ਵੀਹ ਸੌ ਪੱਚੀ ਤੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ, ਜੋ ਕਿ ਵੱਖ-ਵੱਖ ਮਹੱਲਿਆਂ ਦੇ ਵਿੱਚ ਹੁੰਦੀਆਂ ਹੋਈਆਂ ਸਾਨੂੰ ਡਾਕਟਰ ਅੰਮ੍ਰਿਤ ਲਾਲ ਜੀ ਨੇ ਬੁਲਾਇਆ ਸੀ। ਸੰਗਤਾਂ ਸਾਰੀਆਂ ਹੀ ਅਸੀਂ ਅੱਜ ਉਹਨਾਂ ਦੇ ਪ੍ਰਭਾਤ ਫੇਰੀ ਦੇ ਬੁਲਾਵੇ ਤੇ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਨ ਔਰ ਸਤਿਗੁਰੂ ਜੀ ਬਾਣੀ ਜੀ ਦਾ ਗੁਣਗਾਨ ਕਰਕੇ ਔਰ ਹੁਣ ਅਰਦਾਸ ਕਰਕੇ ਲੰਗਰ ਭੰਡਾਰਾ ਛਕ ਕੇ ਜਾ ਰਹੀਆਂ ਹਨ। ਸਤਿਗੁਰੂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਜੋ ਸੰਦੇਸ਼ਾ ਹੈ, ਉਹ ਉਹਨਾਂ ਨੂੰ ਪਹੁੰਚ ਸਕੇ ਔਰ ਦੁਨੀਆ ਵਿੱਚ ਵੀ ਸਾਰੀ ਦੁ- ਜੋ ਬਾਹਰ ਵਿਦੇਸ਼ ਦੇਸ਼ ਵਿੱਚ ਸੰਗਤਾਂ ਨੇ, ਉਹਨਾਂ ਨੂੰ ਇਸ ਮਹਾਨ ਗੁਰਪੁਰਬ ਦੀ, ਗੁਰ ਉਤਸਵ ਦੀ ਲੱਖ ਲੱਖ ਵਧਾਈ ਹੋਵੇ। ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਕੀ ਜੈ।
ਮੈਂ ਅੰਮ੍ਰਿਤ ਲਾਲ, ਪਿੰਡ ਨਵੀਂ ਆਬਾਦੀ ਭੁੰਦਰ। ਇੱਥੋਂ ਅੱਜ ਸਾਡੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਆਈ ਹੈ, ਸੰਗਤਾਂ ਨੇ ਚਰਨ ਪਾਏ ਹਨ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਤੇ ਇਹਦੇ ਸਬੰਧ ਵਿੱਚ ਦਸ ਜੂਨ ਨੂੰ ਨਗਰ ਕੀਰਤਨ ਵੀ ਨਿਕਲ ਰਿਹਾ ਹੈ। ਆਬਾਦੀ ਭੁੰਦਰ ਤੋਂ ਇਹਦਾ ਰੂਟ ਹੈ, ਨਵੀਂ ਆਬਾਦੀ ਭੁੰਦਰ ਤੋਂ ਸਿੰਬਲ ਚੌਂਕ ਤੋਂ ਹੁੰਦਾ ਹੋਇਆ ਪੁਲਿਸ ਚੌਂਕੀ, ਮਾਡਲ ਟਾਊਨ, ਫਿਰ ਇੱਥੇ ਹੀ ਆ ਕੇ ਸਮਾਪਤੀ ਹੋਏਗੀ। ਧੰਨਵਾਦ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਕਬੀਰ ਜਾਤ ਜੁਲਾਹਾ ਕਿਆ ਕਰੇ, ਹਿਰਦੇ ਬਸੇ ਗੋਪਾਲ। ਕਬੀਰ ਰਮਈਆ ਕੰਠ ਮੇਲ ਚੁੱਕੇ। ਪ੍ਰਭਾਤ ਫੇਰੀਆਂ ਕੱਢ ਰਹੇ ਹਾਂ। ਬਹੁਤ ਹੀ ਉਤਸ਼ਾਹ ਦੇ ਨਾਲ ਇਹ ਪ੍ਰਭਾਤ ਫੇਰੀਆਂ ਬੜੀ ਰੌਣਕ ਦੇ ਨਾਲ, ਬੜੀ ਉਤਸ਼ਾਹ ਦੇ ਨਾਲ ਨਿਕਲ ਰਹੀਆਂ ਨੇ। ਔਰ ਸਭ ਅਸੀਂ ਕਹਿੰਦੇ ਹਾਂ ਕਿ ਸਾਰੀ ਕਾਇਨਾਤ ਸਭ ਸਾਡੇ ਨਾਲ ਸਾਥ ਦੇਣ। ਨਗਰ ਕੀਰਤਨ ਦਸ ਤਰੀਕ ਨੂੰ ਨਿਕਲ ਰਿਹਾ ਹੈ, ਸਭ ਮੀਡੀਆ ਵਾਲੇ ਵੀ ਸਾਡਾ ਸਾਥ ਦੇਣ। ਤੇ ਬਟਾਲੇ ਦੇ ਵਿੱਚ ਹੀ ਇਹ ਇਹ ਮਨਾਇਆ ਜਾ ਰਿਹਾ ਹੈ, ਇਹ ਸਾਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਧੰਨ ਕਬੀਰ ਸਾਹਿਬ ਮਹਾਰਾਜ ਜੋ ਸ਼੍ਰੋਮਣੀ ਭਗਤ ਕਬੀਰ ਜੀ ਮਹਾਨ ਸ਼ਕਤੀ, ਜੋ ਸੂਰਾ ਸੋ ਪਹਿਚਾਨੀਏ, ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛੋੜੇ ਖੇਤ। ਕਬੀਰ ਜਿਸ ਮਰਨੇ ਥੀ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਤੇ ਹੀ ਤੇ ਪਾਈਏ ਪੂਰਨ ਪਰਮਾਨੰਦ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਕਹਿੰਦੇ ਹਾਂ ਕਿ ਇਸੇ ਤਰ੍ਹਾਂ ਹੀ ਰਲ ਮਿਲ ਕੇ ਸੰਗਤਾਂ ਦੇ ਵਿੱਚ ਪਿਆਰ ਬਣਿਆ ਰਵੇ ਤੇ ਉਤਸ਼ਾਹ ਦੇ ਨਾਲ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਸੋਹਣਾ ਸੋਹਣੇ ਢੰਗ ਦੇ ਨਾਲ ਮਨਾਇਆ ਜਾਵੇ, ਖੁਸ਼ੀਆਂ ਨਾਲ ਮਨਾਇਆ ਜਾਵੇ। ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ।
ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਦਾਸ ਸੁਰਿੰਦਰਪਾਲ ਭਗਤ, ਨਵੀਂ ਆਬਾਦੀ ਪੂੰਦਰ ਬਟਾਲਾ ਤੋਂ। ਅੱਜ ਕਾਫੀ ਰੋਜ਼ ਤੋਂ ਜਿਹੜੀਆਂ ਨੇ ਪ੍ਰਭਾਤ ਫੇਰੀਆਂ ਦਾ ਸਿਲਸਿਲਾ ਇਸ ਨਗਰ ਵਿਖੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਛੋਟੇ ਬੱਚਿਆਂ ਤੋਂ ਲੈ ਕੇ ਮਾਤਾਵਾਂ, ਭੈਣਾਂ, ਵੱਡੇ ਵੀਰ ਔਰ ਬਜ਼ੁਰਗਾਂ ਤੱਕ ਜਿਹੜਾ ਪੂਰਾ ਸਹਿਯੋਗ ਮਿਲ ਰਿਹਾ ਹੈ। ਸਾਰੀਆਂ ਸੰਗਤਾਂ ਦੇ ਵਿੱਚ ਬੜਾ ਪਿਆਰ ਤੇ ਉਤਸ਼ਾਹ ਹੈ। ਸਾਰੀਆਂ ਸੰਗਤਾਂ ਲਗਾਤਾਰ ਆਪਣੀ ਹਾਜ਼ਰੀ ਲਵਾ ਰਹੀਆਂ ਨੇ ਔਰ ਸਤਿਗੁਰ ਦਾ ਗੁਣਗਾਨ ਕਰ ਰਹੀਆਂ ਨੇ। ਸਤਿਗੁਰ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹੈ। ਨੂੰ ਦਾਇਰੇ ਨੂੰ ਨਗਰ ਕੀਰਤਨ ਦੇ ਨੂੰ ਵਧਾਉਣ ਦੇ ਲਈ ਮਾਲਕ ਕਿਰਪਾ ਕਰਨ ਤੇ ਇਹਦਾ ਜਿਹੜਾ ਜਿਹੜਾ ਪੁਰਾਣਾ ਦਾਇਰਾ ਹੈ, ਵਿਸ਼ਾਲ ਦਾਇਰਾ ਜਿਹੜਾ ਨਗਰ ਕੀਰਤਨ ਦਾ, ਉਹ ਦੁਬਾਰਾ ਸੱਚੇ ਪਾਤਸ਼ਾਹ ਜੀ ਉਹ ਸਥਾਪਿਤ ਕਰਨ ਤੇ ਸੰਗਤਾਂ ਨੂੰ ਆਪਣੇ ਪਿਆਰ ਦੇ ਨਾਲ ਜੋੜ ਕੇ ਰੱਖਣ। ਬਹੁਤ ਬਹੁਤ ਧੰਨਵਾਦ ਜੀ। ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ।
ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਕਿਉਂਕਿ ਸਾਰੇ ਨਗਰ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਸਾਡੀ ਪ੍ਰਭਾਤ ਫੇਰੀ ਇਕੱਤੀ ਤਰੀਕ ਤੋਂ ਨਿਕਲੀ ਆ, ਉਸ ਤਰ੍ਹਾਂ ਹੀ ਇਸ ਤਰ੍ਹਾਂ ਹਰ ਸਾਲ ਨਿਕਲਣੀਆਂ ਚਾਹੀਦੀਆਂ, ਕਿਉਂਕਿ ਪਿਛਲੀ ਵਾਰੀ ਸਾਡੀ ਇਹ ਪ੍ਰਭਾਤ ਫੇਰੀ ਨਿਕਲੀ, ਉਹਦੇ ਵਿੱਚ ਵੀ ਸਾਰਾ ਬਹੁਤ ਉਤਸ਼ਾਹ ਨਾਲ ਮਨਾਈਆਂ ਜਾ ਸੀ। ਜੇ ਸਾਡੇ ਪ੍ਰਧਾਨ ਦੇ ਸਦਕਾ ਤੇ ਛੋਟੇ ਛੋਟੇ ਬੱਚੇ ਸਵੇਰ ਸਵੇਰੇ ਚਾਰ ਵਜੇ ਉੱਠ ਕੇ, ਛੋਟੇ ਬੱਚੇ, ਭੈਣਾਂ, ਮਾਤਾਵਾਂ ਸੁਬਾਹ ਹੀ ਉੱਠ ਕੇ ਪ੍ਰਭਾਤ ਫੇਰੀਆਂ ਕੱਢ ਰਹੇ ਨੇ। ਪਰ ਇਹੀ ਦਸ ਤਰੀਕ ਨੂੰ ਸਾਡੀ ਜੇ ਨਗਰ ਕੀਰਤਨ ਨਿਕਲ ਰਿਹਾ ਸੀ, ਨਗਰ ਨਵੀਂ ਆਬਾਦੀ ਪੁੰਦਰ ਤੋਂ ਲੈ ਕੇ ਸਾਰੇ ਘੁੰਮਦੇ ਹੋਏ ਫਿਰ ਇੱਥੇ ਹੀ ਸਮਾਪਤ ਹੋਣ ਦੀ ਹੈ ਤੇ ਗਿਆਰਾਂ ਤਰੀਕ ਨੂੰ ਸਾਡਾ ਆਪਣਾ ਗੁਰਪੁਰਬ ਮਨਾਇਆ ਜਾ ਰਿਹਾ ਹੈ। ਹਾਂ ਕਿ ਜੇ ਸਾਡੀ ਵੀਡੀਓ ਸਾਡੇ ਹਰ ਹਰ ਘਰ ਤੱਕ ਪਹੁੰਚਾਈ ਜਾਵੇ, ਇਸ ਨਾਲ ਕਿ ਜਿਹੜੇ ਵੀ ਸਾਡੇ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਵੀਰ ਭਗਤ ਭਾਈ ਹੈ, ਉਹ ਵੀ ਇਸ ਨਗਰ ਕੀਰਤਨ ਨੂੰ ਦੇਖ ਸਕਣ ਤੇ ਉਹਨਾਂ ਦੇ ਵਿੱਚ ਵੀ ਇਹ ਉਤਸ਼ਾਹ ਵਧਿਆ ਜਾਵੇ ਕਿ ਅਸੀਂ ਆਪਣੇ ਆਪਣੀ ਕੌਮ ਲਈ ਅੱਗੇ ਹੋ ਕੇ ਵੱਧ ਕੇ ਇਹ ਉਤਸ਼ਾਹ ਮਨਾਇਆ ਜਾਵੇ। ਹਰ ਇੱਕ ਕੌਮ ਨੂੰ ਕਿਹਾ ਜਾਂਦਾ ਕਿ ਹਰ ਇੱਕ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਦੇ ਵਿੱਚ ਵੱਧ ਤੋਂ ਵੱਧ ਆਣ ਕੇ ਸਾਡੇ ਵਿੱਚ ਉਤਸ਼ਾਹ ਸਾਡਾ ਵਧਾਉਣ। ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਕੀ ਜੈ।
ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ।